ਕਰਦੇ ਭਾਈ, ਸਹੀ ਕਰਦੇ ਪੂਰੀ।
ਬਸ ਸਹੀ ਲਾਈ, ਸਹੀ ਮੁੰਡਿਆ।
ਇੱਥੇ ਲਾ ਜਾ, ਕਾਏ ਨੰਬਰ ਨਿਸ਼ਾਨੀ ਲਾ ਦੀ ਜਦ।
ਲੈ ਪਟਵਾਰੀ ਸਾਹਿਬ, ਦੇਖੋ ਕਰਾ।
ਦੇਖੋ ਜੀ, ਇਹ ਆ ਗਿਆ ਜੀ ਤੇਰਾ ਤੀਆ 030 ਨੰਬਰ।
30 ਤੇ।
ਹਾਂ, ਹਾਂ, ਨੰਬਰ ਪਤਾ 50 ਫੁੱਟ ਆ ਗਿਆ ਜੀ।
50 ਫੁੱਟ।
ਇਹ ਵੀ ਲਿਖੋ ਜੀ।
ਨਿਸ਼ਾਨੀ ਲਾ ਦੇ ਭਾਈ ਇੱਥੇ।
ਨਿਸ਼ਾਨੀ ਲਾ ਦੇ। ਲਾ ਦੇ, ਲਾ ਦੇ ਸਰਪੰਚ ਸਾਹਿਬ, ਸਵਾਰ ਕੇ ਲਾ ਦਿਓ।
ਵਧੀਆ ਮਿਲੀ ਜੂ ਪਟਵਾਰੀ।
ਹਾਂ, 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 ਕੋਈ ਚੱਕਰ ਨਹੀਂ।
ਫਰਕ ਤਾਂ ਨਹੀਂ ਪੈਂਦਾ?
ਨਹੀਂ ਪੈਂਦਾ, ਨਹੀਂ ਪੈਂਦਾ।
ਤੜਕੇ ਇੱਟ ਕੱਢ ਲਈ ਇੱਥੇ ਆਪਦੀ।
ਇੱਥੋਂ ਤੱਕ ਸਹੀ ਹੋ ਗਈ। ਹਾਂ। ਐ ਤਾਂ ਵੀ ਮਿਲਾਂਗੇ ਆਪਾਂ ਸਾਰੀ ਚਾਰ।
ਮਿਲਣਾ ਭਾਈ, ਛੱਡੀ ਤੈਨੂੰ।
ਆ ਯਾਰ, ਇਹਦੇ ਕਨੀ ਵੱਧ ਆਉਣੀ ਆ ਪਟਵਾਰੀ ਸਾਹਿਬ।
ਫੀਤਾ ਇਕੱਠਾ ਕਰਕੇ ਰਾ।
ਆ ਪੱਠੇ ਜਿਹੜੇ ਬੀਜੇ ਰੱਖੇ ਨੇ।
ਬਾਈ ਲੈ ਜਾ ਇਹਨੂੰ।
ਜਾ, ਆਈਂ ਲੈ ਚੱਲ, ਆਈਂ ਲੈ ਚਲੋ ਕਰਦਾ।
ਇਹ ਜੀ ਪੱਠਿਆਂ ਦਾ ਵਾਧੇ ਚਾਹੀਏ ਇਹਦੇ ਕਨੀ।
ਠੀਕ ਹੈ।
ਚੱਲ ਇਕੱਠਾ ਕਰ ਲੈ ਜਾਂ ਤੋੜੇਗਾ। ਗੁਰਦਿਆਲ ਦੇਖ ਲੈ ਹੁਣ।
ਦੇਖ ਲਿਆ, ਦੇਖ ਲਿਆ, ਮੈਂ ਕੋਲੇ ਖੜਾ, ਕੋਲੇ।
ਮਿਣਤੀ ਸਹੀ ਆਈ ਜਾਂਦੀ ਪਿੱਛੋਂ।
ਜਮਾ ਸਹੀ ਆਈ ਜਾਂਦੀ ਹੈ ਨਾ।
ਨਿਸ਼ਾਨੀ ਲਾਈ ਹੈ ਭਾਈ, ਆ ਦੇਖ ਲੈ।
ਬਸ ਜਮਾ ਸਹੀ ਮਿਲਣੀ ਆ।
ਦੇਖ।
ਰਾਏ ਇੱਥੋਂ ਲਾ ਬਾਈ।
ਹੁਣ ਤਾਂ ਸਰਪੰਚ ਨਾਲ ਆ।
ਆ ਲਾਤੀ। ਆ ਥੱਲੇ ਤੇ ਲਾ ਛੱਡਾ।
ਉਹ ਫੀਤਾ ਤੇ ਬੜਾ ਕਢਾਈਏ ਨਾ ਤੂੰ।
ਆਇਆ ਕਿ ਬਦਲੂ ਜਿਹੜਾ ਕੋਈ ਰਬੜ
ਬਣਾ ਲੂ ਸਰਪੰਚ ਨੂੰ ਪਰੇ।
ਮੈਂ ਕੋਈ ਰਬੜ ਦਾ
ਰਬੜ ਦਾ। ਓ ਲੜੋ ਲੜੋ ਨਾ, ਚੱਲ ਕਰ, ਚੱਲ।
ਕਰੂਗਾ।
ਸਰਪੰਚ ਗੱਠ ਗਾਂਹ ਲਾ ਲੂ ਫੀਤਾ।
ਨਹੀਂ, ਨਹੀਂ,
ਗਾਂਹ ਲਾ ਲੂ।
ਨਹੀਂ, ਨਹੀਂ,
ਚੱਲ ਕਰ, ਉੱਧਰ ਚੱਲ।
ਦਾ ਫਰਕ ਪੈ ਗਿਆ ਫਿਰ।
ਨਹੀਂ ਪੈਂਦਾ, ਨਹੀਂ ਪੈਂਦਾ, ਪਟਵਾਰੀ ਸਾਹਿਬ ਕੋਲ ਆ ਫਿਰਦਾ। ਠੀਕ ਹੈ।
ਚੱਲ ਲੈ ਕੇ ਚਲੋ।
ਲਿਆਓ ਜੀ।
ਨਾ, ਨਾ, ਕਰੋ ਮਿੰਤੀ।
ਐ ਨਾ ਜੀ, ਜਾਮ ਢਿੱਲਾ ਨਾ ਛੱਡੀ ਯਾਰ।
ਨਹੀਂ।
ਫੀਤੇ ਦੇ ਹੱਥ ਨਾਲ ਲਾ।
ਫੀਤੇ ਦੇ ਨਾਲ ਲਾ ਨਾਲੇ।
ਓ ਲੜੋ ਨਾ ਯਾਰ।
ਸਾਂਝੇ ਬੰਦੇ ਨੂੰ ਫੜਾ ਫੀਤਾ।
ਫੀਤਾ ਮੈਂ ਸਾਂਝਾ ਹੀ ਆ।
ਓ ਪਟਵਾਰੀ, ਓ ਪਟਵਾਰੀ ਸਾਹਿਬ ਕੋਲ ਖੜਾ, ਜਮਾ ਸਹੀ ਕਰੀ ਜਾਂਦਾ ਹੈ।
ਫਰਕ ਪੈ ਜੂ।
ਓ ਨਹੀਂ ਪੈਂਦਾ, ਮੈਂ ਮਾਰੇ ਤੇ ਹੌਸਲਾ ਰੱਖ, ਮੈਂ ਤੇਰਾ ਮਨ।
ਪਿੱਛੇ ਨੇ ਬੇਰੀ ਕੋਲ ਗੱਠ ਗਾਂਹ ਲਾਤਾ ਯਾਰ।
ਉਹ ਹੁਣ ਨਹੀਂ
ਜਮਾ ਚਾਰ ਚੁਫੇਰਾ ਸਹੀ ਮਿਲਿਆ ਗਿਆ ਯਾਰ।
ਨਹੀਂ ਲਾਉਣ ਦਿੰਦੇ, ਨਹੀਂ ਲਾਉਣ ਦਿੰਦੇ।
ਕੋਈ ਲੋੜਾ ਆ ਗਿਆ ਯਾਰ ਤੁਸੀਂ ਤਾਂ।
ਆਹ ਦੇਖ ਲੈ ਇਹ।
ਕੱਸ ਪਾ ਮੁੰਡਾ ਜਮਾ।
ਲੈ। ਲੈ ਮੁੰਡੇ ਸਹੀ ਰੱਖੀ, ਖੋਇਆ, ਖੋਇਆ। ਉਹ ਤੂੰ ਪਰੇ ਲੈ ਨਾ।
ਚੱਲ ਲਾਓ ਜੀ।
ਸਹੀ ਲਾ ਕੇ ਰੱਖੀ।
ਲੈ, ਆ ਜੀ, ਇੱਥੇ।
ਹਾਂ, ਇੱਥੇ ਨਿਸ਼ਾਨੀ ਲਾ ਦੇ।
ਥੁੱਕ ਨਾ ਲੜਨਾ।
ਡਾਲਾ ਰੱਖ।
ਪਰੇ ਹੋ ਜਾ ਯਾਰ, ਤੂੰ ਤੇ ਗਿੱਲੀ ਕਰ।
ਹੋ ਗਿਆ ਜੀ।
50 ਫੁੱਟ ਹੀ ਹੋ।
ਲਿਖੋ ਜੀ, ਅਫਸਰੋ ਸਮਾਰ ਕੇ ਲਿਖਿਓ।
ਆਹ ਦੇਖੋ ਜੀ, ਆਹ ਇਹਦੇ ਕੰਨੀ ਆਉਂਦੀ ਆ ਵੱਧ ਚ।
ਠੀਕ ਹੈ।
ਇੰਨੀ ਫਰਕ ਲੱਗਦਾ ਨਾ ਜੀ।
ਆਹ ਵੱਧ ਤੱਕ ਆਈ, ਦੇਖ ਲਓ ਕਿੰਨੀ।
ਹਾਂ, ਇਹ ਇੰਨੀ ਵੱਧ ਬਾਹਰ ਹੈ ਜੀ।
ਉਹ ਖਾਲਾ ਵੀ ਹੈਗਾ,
ਖਾਲ ਵੀ ਹੈ।
ਖਾਲ ਤਾਂ ਯਾਰ ਉਧਰ ਆਉਂਦਾ ਸੜਕ ਦੇ ਨਾਲ।
ਖਾਲ ਹੈ, ਖਾਲ ਦਾ ਪਾਣੀ ਜਾਂਦਾ, ਨਾਲੇ ਤੇਰਾ ਫਾਇਦਾ ਹੈ।
ਨਹੀਂ, ਨਹੀਂ ਜੀ, ਸਹੀ ਦੱਸੋ ਪਟਵਾਰੀ ਸਾਹਿਬ,
ਉਹ ਸਹੀ ਹੈ ਜੀ, ਇਹ ਨਹੀਂ ਵੱਧ ਨਹੀਂ ਹੈਗਾ, ਖਾਲ ਦਾ ਥਾਂ ਛੱਡਿਆ ਹੋਇਆ ਨਾ।
ਇੰਨਾ ਥਾਂ ਖਾਲ ਦਾ ਕਾਹਨੂੰ ਹੈ ਪਟਵਾਰੀ ਯਾਰ, ਤੂੰ ਵੀ
ਇਹ ਬੰਦਾ ਹੈ ਤੇਜ਼, ਠੀਕ ਹੈ।
ਮਕਾਨ
ਉਹ ਬੰਦਾ ਭਗਤ।
ਗੱਡਾ ਯਾਰ ਸਹੀ ਨਹੀਂ ਹੈ, ਮੈਨੂੰ ਗਲਤ ਲੱਗਦਾ।
ਯਾਰ ਹਜੇ ਵੀ ਗਲਤ ਹੈ ਯਾਰ।
ਮੰਨ ਲਾ ਤੂੰ
ਨਹੀਂ ਮਕਾਂਦਾ, ਇਹ ਸਾਰਾ ਸਹੀ ਹੈ, ਜਿੰਨੀ ਅਸੀਂ ਮਿਹਨਤੀ ਕਰੀ ਹੈ, ਸਾਰਾ ਸਹੀ ਆਇਆ, ਠੀਕ ਹੈ।
ਚਿੱਠੀਆਂ ਤੂੰ ਪਾਏ, ਮੈਂ ਗਲਤ ਆ ਹਜੇ, ਹੈਂ?
ਇਹ ਹੁਣ ਕੋਈ ਫਰਕ ਹੈ ਕਿਤੇ ਪਾਸੇ?
ਨਾ, ਕੋਈ ਫਰਕ ਨਹੀਂ, ਖਾਲ ਦਾ ਇੰਨਾ।
ਖਾਲ ਦਾ, ਖਾਲ ਦਾ।
ਇਹ ਖਾਲ ਦਾ, ਖਾਲ ਦਾ।
ਇਹ ਮਰਲਾ ਕਿ ਦੋ ਮਰਲੇ ਆਈ ਜਗ੍ਹਾ ਦੇਖੋ ਮਾੜੀ ਜੀ।
ਡੇਢ ਮਰਲਾ।
ਡੇਢ ਆ ਜੀ।
ਹਾਂ।
ਮਰਲਾ।
ਲੈ ਡੂਢ ਮਰਲੇ ਪਿੱਛੇ ਇਹ ਠੂਠੀ ਦਾ ਯਾਰ ਪਾਈ ਜਾਂਦਾ ਰੌਲੇ।
ਠੂਠੀ ਦਾ ਕਾਹਨੂੰ ਯਾਰ, ਇੱਧਰ ਫਰਕ ਲੱਗਿਆ ਮੈਨੂੰ।
ਓਏ ਨਹੀਂ ਲੱਗਦਾ।
ਇੱਧਰ ਲਾ ਫੀਤਾ ਸਮਾਰ
ਬਈ ਯਾਰ, ਤੇਰੀ
ਉਹ ਲੜਾਈ ਨਹੀਂ ਨਾ ਪਿਆ ਕਰ, ਪਟਵਾਰੀ ਸਾਹਿਬ ਹੈ, ਖਾਲਾ ਹੈਗਾ, ਡੇਢ ਮਰਲਾ ਹੈ।
ਹਾਂਜੀ।
ਡੇਢ ਮਰਲੇ ਚ ਪਟਵਾਰੀ ਨੇ ਖਾਲ ਕੱਢਤਾ।
ਹਾਂ।
ਉਧਰੋਂ ਪੱਥਰ ਨਾਲ ਤਾਂ ਮੈਨੂੰ ਪਈ ਛੱਡਣੀ ਆ ਗਈ, ਮੇਰੇ ਕੋਲੇ ਬਚਿਆ
ਓਏ ਪਈ ਤਾਂ ਇਹਦੇ ਕੰਨੀਓਂ ਵੀ ਛੱਡ ਦਿੱਤੀ ਪਰਾਹੁਣੇ ਆ।
ਮੈਂ ਛੱਡੀ, ਤੂੰ ਉੱਤੇ ਚੜ੍ਹ ਕੇ ਤੁਰਿਆ ਨਾ ਵੀ।
ਕਾਹਨੂੰ ਛੱਡ ਦਿੱਤੀ ਯਾਰ? ਤੂੰ ਤਾਂ ਇੱਥੋਂ ਮਾਂ ਪੱਠੇ ਤੂੰ ਬੀਜਦਾ, ਸਾਰੀ ਮੇਰੇ ਕੰਨੀ ਆਉਂਦੀ।
ਓਏ ਨਹੀਂ ਆਈ, ਮੈਂ ਸਮਝਾਤਾ ਇਹਨੂੰ, ਨਹੀਂ ਕਰਦਾ ਇਹ, ਮੰਨ ਗਿਆ।
ਪਟਵਾਰੀ ਸਾਹਿਬ ਜੀ, ਉਹ ਕੱਢ ਦਿਓ ਮੇਰੇ ਕੰਨੀ।
ਆਏਂ ਨਹੀਂ ਨਿਕਲਦੀ ਮੁਕੰਦ, ਆਏਂ ਅਸੀਂ ਯਾਰ ਕੋਈ ਉਹ ਨਹੀਂ ਕਰ ਸਕਦੇ।
ਮਾੜਾ ਮੋਟਾ ਰੂੰਗਾ।
ਨਹੀਂ ਮੁਕੰਦ, ਐਂ ਨਹੀਂ ਕਰ ਸਕਦੇ।
ਨਾ, ਨਾ ਬਾਬਾ, ਐ ਨਹੀਂ ਕਰਦੇ ਅਸੀਂ।
ਇਹ ਨਹੀਂ ਕਰ
ਕਰਨਾ।
ਨਹੀਂ, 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 ਨਹੀਂ। ਪਟਵਾਰੀ ਸਾਹਿਬ ਜੀ।
ਹਾਂ, ਤਲਾਹ ਕਰੂ।
ਤੁਹਾਡਾ ਮਾਨ ਤਾਨ ਕਰ ਦਾਂਗੇ।
ਨਾ, ਨਾ, ਸਹੀ ਹੈ, ਖਾਲੇ
ਗੱਲਬਾਤ ਹੋ ਗਈ ਜੀ, ਠੀਕ ਹੈ। ਮਾੜਾ ਗਰੀਬ ਬੰਦਾ ਭਗਤ, ਖਿਆਲ ਰੱਖਿਓ।
ਨਾ, ਨਾ, ਖਿਆਲ ਕੋਈ ਚੱਕਰ ਨਹੀਂ, ਆਪਾਂ ਸਾਰਾ ਸਹੀ ਕਰਾਂਗੇ ਯਾਰ, ਤੁਸੀਂ ਟੈਨਸ਼ਨ
ਅਫਸਰ, ਮੇਰੀ ਗੱਲ ਸੁਣੋ।
ਪਟਵਾਰੀ ਸਾਹਿਬ ਜੀ,
ਸਹੀ ਹੈ ਨਾ?
ਜਮਾਂ ਸਹੀ ਹੈ।
ਹਾਂ, ਸਾਰਾ ਸਹੀ।
ਵੱਡੇ ਅਫਸਰ ਕੋਲੇ ਪੇਸ਼ ਹੋ ਜੀ, ਜੇ ਕੋਈ ਗਲਤ।
ਨਾ, ਨਾ, ਕੋਈ ਗਲਤੀ ਨਹੀਂ, ਸਾਰਾ ਸਹੀ ਹੈ। ਫਿਰ ਇਹ ਤੁਹਾਨੂੰ ਵਹਿਮ ਆ ਜਾਂ ਵਹਿਮ ਦਾ ਤਾਂ ਕੋਈ ਇਲਾਜ ਨਹੀਂ।
ਨਾ, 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 ਇਹ ਕੰਮ
ਨਾ, ਨਾ, ਸਰਪੰਚ ਸਾਹਿਬ।
ਨਹੀਂ, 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 ਨਹੀਂ।
ਨਹੀਂ, ਨਹੀਂ, ਮੈਂ ਤਾਂ ਗੁਰਦਿਆਲ ਨੂੰ ਪੁੱਛਦਾ ਸੀ।
ਰੁਪਈਏ ਦਿੰਦਾ?
ਨਾ, ਨਾ, ਰੁਪਈਏ ਨਾ ਦੇ ਯਾਰ।
ਅਸੀਂ ਰਿਸ਼ਵਤ ਨਹੀਂ ਲੈਂਦੇ, ਮਕਾਨ ਇਹ ਕੰਮ ਨਹੀਂ ਕਰਦੇ।
ਨਹੀਂ ਪਟਵਾਰੀ ਸਾਹਿਬ ਜੀ, ਮੈਨੂੰ ਫਰਕ ਆ, ਵੱਟ ਟੇਢੀ ਜਾਂਦੀ ਆ, ਇੱਥੋਂ ਤੀਰ ਮਾਰ ਕੇ ਦੇਖ ਲੈ।
ਇਹ ਤਾਂ ਤੁਹਾਨੂੰ ਵਹਿਮ ਆ ਜੀ, ਓਹੋ। ਵਹਿਮ ਦਾ ਇਲਾਜ ਹੈ ਨਹੀਂ।
ਡੇਢ ਮਰਲਾ ਖਾਲਾ ਕੱਢਤਾ, ਠੀਕ ਹੈ? ਡੇਢ ਮਰਲੇ ਚ ਹੁਣ ਤੂੰ ਦੇਖ ਲੈ ਵੀ ਕਿੰਨਾ ਕੁ ਇਹ ਜਗ੍ਹਾ ਹੈ, ਇੰਨੀ ਕੁ ਤਾਂ ਹੈਗੀ ਆ ਇਹ।
ਇੰਨੀ ਤੇ ਜੇ 200 ਮਣ ਕਣਕ ਹੋ ਜੂ ਮੇਰੀ।
ਤੇ ਖਾਲਾ ਵੀ ਆਉਂਦਾ, ਉਹਦੇ ਕੰਨੀ ਵੀ ਆਉਂਦਾ ਆ, ਦੇਖ ਲੈ ਖਾਲਾ।
500 ਹੋ ਜੂ, 200 ਨਹੀਂ।
500 ਨਹੀਂ ਤਾਂ ਅੱਠ ਛੇ ਗੱਟੇ ਤਾਂ ਹੋਣਗੇ ਬਾਪੂ।
ਉਹ ਨਹੀਂ, ਉਹ ਦੋਨੇ ਭਰਾਵਾਂ ਦਾ ਵੱਡਾ ਭਰਾ ਹੈ, ਠੀਕ ਹੈ, ਕੁਛ ਨਹੀਂ ਹੁੰਦਾ।
ਵੱਡਾ ਤੇ ਤਾਂ ਜੀ ਵੀ ਵੰਡ ਮਾਰ ਲਿਆ ਹੁਣ ਯਾਰ।
ਨਹੀਂ ਵੰਡ ਮਾਰਦਾ ਤੇਰੀ ਪਟਵਾਰੀ ਸਾਹਿਬ
ਆਏ ਸਾਰਾ। ਇੱਧਰਲਾ ਪਾਸਾ ਤੂੰ ਸਾਂਭ ਲਾ, ਇੱਧਰਲਾ ਮੈਂ ਸਾਂਭ
ਬਸ ਵਟਾਂਦਰਾ ਕਰ ਲਓ।
ਐਂ ਕਰ ਲੈ, ਐਂ ਕਰ ਲੈ।
ਵਟਾਂਦਰਾ ਕਰ ਲਓ।
ਕਰ ਲਾ।
ਬਸ ਤੂੰ ਸਹਿਮਤ ਹੈ ਸਰਪੰਚ?
ਮੈਂ ਸਹਿਮਤ ਹਾਂ।
ਬਸ ਠੀਕ।
ਤੁਸੀਂ ਤਬਾਦਲਾ ਲਿਖ ਕੇ ਦੇ ਦਿਓ ਯਾਰ, ਮੈਂ ਉੱਥੇ ਕਚਹਿਰੀਆਂ ਚ ਆਪੇ ਜਮ੍ਹਾਂ ਕਰਵਾ ਦੂੰਗਾ।
ਸਾਈਨ ਕਰਾ ਲਓ।
ਸਾਈਨ ਕਰੋ।
ਭਾਈ ਆਪਦੇ ਲੈ।
ਲੈ ਮੁਕੰਦ, ਸਾਈਨ ਕਰ।
ਮੈਂ ਕਰ ਦਿੰਦਾ, ਲੈ।
ਹੋਰ?
ਉਰੇ ਕਰ ਜੀ।
ਹਾਂ, ਕਰ ਦੇ, ਕਰ ਦੇ।
ਕਰ ਦੇ।
ਲੈ ਕਰ ਦੇ, ਲਾ, ਤੂੰ ਵੀ ਕਰ ਭਾਈ।
ਇਹ ਅੰਗੂਠਾ ਲਾਉਣਾ ਜੀ।
ਲਾ ਦੇ।
ਅੰਗੂਠਾ?
ਹਾਂ, ਹੁਣ ਪੈਰ ਹੈ ਨਹੀਂ ਇੱਧਰੋਂ।
ਸਰਪੰਚ, ਤੁਸੀਂ ਕਰ ਦਿਓ।
ਐ ਤਾਂ ਤੇਰੇ ਹੀ ਪੈਰ ਘਰੇ ਤੋਂ ਡਬੋ ਲੈਣਾ ਮਾੜਾ ਜਿਹਾ।
ਆ ਸ਼ਾਹੀ ਕੱਢ ਲੈ।
ਚੱਕ। ਕੋਈ ਚੱਕਰ ਨਹੀਂ, ਬਸ ਥੋੜਾ ਤਬਾਦਲਾ।
ਲੈ ਜੀ, ਕਿਹੜਾ ਲਾਵਾਂ ਜੀ?
ਇੱਥੇ ਲਾ ਦੇ ਬਾਹਰ।
ਆਹੀ ਲਾ ਦੇ।
ਹਾਂ, ਲਓ ਜੀ।
ਬਾਏ।
ਪਟਵਾਰੀ ਸਾਹਿਬ।
ਹਾਂਜੀ।
ਗਲਤ ਨਾ ਲਵਾ ਕੇ।
ਨਹੀਂ, ਨਹੀਂ,
ਗਲਤ ਨਹੀਂ ਕਰਦਾ, ਆਪਾਂ ਕਹਿ ਦੇ, ਠੀਕ ਹੈ, ਸਰਕਾਰੀ ਕੰਮ ਹੈ।
ਤੁਹਾਡੇ ਅਫਸਰਾਂ ਦੀ ਕਲਮ ਕਰਦੀ ਹੁੰਦੀ ਹੈ ਕੰਮ।
ਮੈਂ ਕਿਹਾ ਟੈਨਸ਼ਨ ਨਾ ਲਓ, ਸਾਰਾ ਸਹੀ ਕਰਤਾ ਆਪਣਾ, ਤੁਸੀਂ ਤਬਾਦਲਾ ਲਿਖ ਕੇ ਦਿਓ।
ਠੀਕ ਆ। ਮੈਂ
ਮਛਲੀ ਗੁਨਾ ਘਟਾ ਬਰਾਬਰ ਹੈ।
ਬਰਾਬਰ ਹੈ, ਠੀਕ ਹੈ, ਹੁਣ ਕੋਈ ਰੌਲਾ ਚੱਪਾ ਨਹੀਂ, ਠੀਕ ਹੈ।
ਤੂੰ ਆਪਣੀ ਹੱਡਲੀ ਕਣਕ ਸਾਂਭ ਲਈ, ਮੈਂ ਹੱਡਲੀ ਸਾਂਭ ਲਈ।
ਬਾਏ।
ਐਤਕੀ ਤਾਂ ਨਹੀਂ ਮੈਂ ਸਾਂਭਣ ਦਿੰਦਾ ਹਾਂ।
ਐਤਕੀ ਤਾਂ ਬੀਜਾ ਬਜਾਈ ਕਰੀ ਐ।
ਹਾਂ,
ਦੇਖ ਲੈ ਤੂੰ।
ਝੋਨੇ ਵੇਲੇ ਕਰ ਦਾਂਗੇ।
ਝੋਨੇ ਵੇਲੇ।
ਝੋਨੇ ਵੇਲੇ ਕਰ ਦੇ ਯਾਰ।
ਲਿਆਓ ਫੀਤਾ
ਪਹਿਲਾਂ ਜੱਬ ਮਕਾ ਪਰੇ।
ਮਕਾਤਾ, ਮਕਾਤਾ। ਠੀਕ ਹੈ।
ਨਹੀਂ ਯਾਰ, ਯਾਰ ਠੂਠੀ ਦਾ ਯਾਰ ਚੌਥੇ ਦਿਨ ਪਾ ਕੇ ਬਹਿ ਜੂ।
ਚੌਥੇ ਦਿਨ ਯਾਰ ਗੁਰਦਿਆਲ ਸਮਝੌਤਾ ਹੁੰਦਾ ਹੀ ਹੁੰਦਾ ਕੰਜਰਾ ਬਾਮ।
ਵੱਡਾ ਭਰਾ ਹੈ।
ਚਲੋ ਚੱਲ ਚੱਲ ਗਏ।
ਹੋਰ ਐਵੇਂ ਘਰ ਦੇ ਕਲੇਸ਼ ਮਾੜਾ ਹੁੰਦਾ।
ਸਾਰੇ ਪਿੰਡ ਚ ਯਾਰ ਬਦਨਾਮੀ ਹੁੰਦੀ ਆ ਵੀ ਰੋਜ਼ ਪਟਾਰੀ ਕੱਟ ਕਲਾਸ
ਤਾਂ ਹੀ ਤਾਂ ਆਖਿਆ ਹੈ, ਦੋਨੇ ਭਰਾ ਰਲ ਕੇ ਕਰ ਲੋ, ਵਟਾਂਦਰਾ ਹੋ ਗਿਆ, ਵਧੀਆ ਹੋ ਗਿਆ।
ਬਸ ਐਂ ਠੀਕ ਆ।
ਹਾਂ।
ਆਹ ਗੱਲ ਆ।
ਇੱਧਰੋਂ ਇੱਧਰੋਂ ਵੱਟ ਵੱਢਦੇ, ਇੱਧਰੋਂ ਕਰਦੇ ਹੈਂ।
ਬਾ ਆਪਾਂ ਵੱਟ ਨੂੰ ਹੱਥ ਨਹੀਂ ਲਾਉਂਦੇ।
ਹੱਥ ਨਹੀਂ, ਬਸ ਠੀਕ ਹੈ ਜੀ।
ਇਹਨੂੰ ਕਹਿੰਦੀ ਵੱਟ ਨਾਲ ਤਵੀਆਂ ਨਾ ਲਾਈਂ ਆਪ।
ਓਏ ਨਹੀਂ ਲਾਉਂਦਾ, ਇਹਨੂੰ ਕਹੇ ਤਾਂ ਠੀਕ ਹੈ।
ਤੁਸੀਂ ਦੋਨੇ ਭਰਾ ਭਾਈ ਰਲ ਮਿਲ ਕੇ ਰਿਹਾ ਕਰੋ ਆਪਦਾ, ਲੜਾਈ ਦਾ ਕੋਈ ਫਾਇਦਾ ਨਹੀਂ।
ਨਾ ਨਾ ਭਾਈ, ਕਲੇਸ਼ ਮਾੜਾ ਹੈ। ਇਹਦੇ ਵੱਜ ਗਈ, ਉਹਦੇ ਵੱਜ ਗਈ, ਠੀਕ ਹੈ।
ਇਹ ਨਹੀਂ ਪਾਉਂਦਾ ਜੀ ਕਲੇਸ਼, ਮੈਂ ਤਾਂ ਪਾਇਆ ਹੀ ਨਹੀਂ ਕਦੇ।
ਇਹ ਤਾਂ ਵਡੇਰੇ ਇੱਥੇ
ਪਟਵਾਰੀ ਸਾਹਿਬ ਜੀ,
ਇਹ ਬੋਲਦਾ ਹੀ ਨਹੀਂ। ਹਾਂ।
ਹਾਂਜੀ। ਇਹ ਤਾਂ ਮਿੱਟੀ ਆ, ਮਿੱਟੀ 'ਚ ਮਿੱਟੀ ਹੋ ਜਾਣਗੇ।
ਉਹ ਦੋਨੇ ਭਰਾਵਾਂ ਦਾ ਚੱਲ ਨਿਬੜ ਗਿਆ ਵਧੀਆ, ਲੜਾਈ ਤੋਂ ਬਚ ਗਏ।
ਅਸੀਂ ਦੇਖੋ ਸਾਰਾ ਵੇਚ ਕੇ ਖਾ ਗਿਆ ਕੱਟ ਕੇ।
ਮੈਂ ਕਾਹਦਾ ਵੇਚ ਲਿਆ ਯਾਰ?
ਸਾਂਢ ਦੇ ਸਿਰ ਵਰਗਾ ਵਾ।
ਅੱਧੀ ਤੂੰ ਵੇਚੀ ਹੈ।
ਵੇਚੀ, ਨਸ਼ਾ ਪੱਤਾ ਕਰਦਾ ਤੂੰ, ਮੈਨੂੰ ਸਾਰਾ ਪਤਾ ਹੈ।
ਨਸ਼ਾ ਦਾ ਕੁੱਕੀ ਦਾ ਚਮਚਾ ਖਾਣਾ ਮੈਂ ਕੋਈ ਡੋਲੂ?
ਐਡੀ ਰੋਡ
ਉਹ ਤੇਰਾ ਕੀ ਪਤਾ 2 ਸਾਲ ਕੱਢੇਂਗੇ ਕਿ ਨਹੀਂ ਕੱਢੇਂਗੇ, ਜਿਸ ਹਿਸਾਬ ਨਾਲ ਨਸ਼ਾ ਖਾਂਦਾ ਤੂੰ।
ਮਾੜਾ ਕੰਮ ਆ ਭਾਈ ਤੇਰਾ, ਮਾੜਾ ਕੰਮ ਹੈ।
ਮੇਰੀ ਗੱਲ ਸੁਣ, ਆਪਣੇ ਗੁਰਦਿਆਲ ਉਹੇ ਜਿਹਾ ਸਰਪੰਚ ਆ, ਪੀਸੀ ਡੰਡਾ ਦਾ ਡੱਕਾ ਇਹਨੇ।
ਓਹੋ, ਉਹ ਮੇਰਾ ਟਾਈਮ
ਇਹਨੂੰ ਕੁਛ ਨਹੀਂ ਜਾਣਦੇ, ਉਹਦੇ ਥਾਣੇ ਚੋਂ ਭਜਾਤਾ ਭੈਣ ਦੀ।
ਓਹੋ, ਉਹ ਤਾਂ ਹੁਣ ਨਾ ਕਹਿੰਦੇ
ਤੂੰ ਹੀ ਲਿਆਇਆ, ਮੈਂ ਲਿਆਇਆ ਸੱਦ ਕੇ ਫਿਰ।
ਫਿਰ ਮੈਂ ਤਾਂ ਸਾਂਝਾ ਬੰਦਾ, ਮੈਂ ਕਿਹਾ ਸੱਦ ਲਈ।
ਓਹੋ, ਮੈਂ ਤਾਂ
ਇਹ ਕੋਈ ਰੌਲੇ ਨਿਬੇੜਨ ਵਾਲੀ ਸ਼ਕਲ ਹੈ?
ਉਹ ਨਹੀਂ, ਸਮਝੌਤਾ ਕਰਾਉਣਾ ਸਾਡਾ ਫਰਜ਼ ਬਣਦਾ।
ਤੁਹਾਡਾ ਤਾਂ ਬਣਦਾ ਬਾਪੂ, ਮੇਰੀ ਗੱਲ ਤਾਂ ਸੁਣ ਲੈ।
ਇਹਨੇ ਵੰਡ ਕੇ ਖਾ ਲਈ, ਮੈਂ ਕਦੇ ਖਾ ਲੂਗਾ।
ਗੁਰਦਿਆਲ, ਮੇਰੀ ਗੱਲ, ਮੇਰੀ ਗੱਲ ਸੁਣ।
ਨਾ ਕਾਹਨੂੰ।
ਹੁਣ ਆਪਾਂ ਐਂ ਕਰੀਏ, ਮੱਛਲੀ ਇਕੱਠ ਬੱਠ ਤੇ ਬੰਦੇ ਤੇ ਦਾਬ ਰਹਿੰਦੀ ਆ, ਨਾਲੇ ਤਾਂ ਬਗਾਨੇ ਦਾ ਫੌ ਨਹੀਂ ਪੈਂਦਾ। ਸੰਦ ਸਭ ਤੇ ਇਕੱਠੇ ਆ, ਇੱਕ ਆਪਾਂ ਨਾਲੋਂ ਨਾ ਰਾਣੀ ਸਾਂਝੀ ਲਿਆਈਏ।
ਉਹ ਦੇਖ ਲੈ ਤੂੰ।
ਉਹ ਮੇਰੀ ਗੱਲ ਸੁਣ ਲੈ।
ਇਹ ਗੱਲਾਂ ਹੀ ਹੋਰ ਕਰਦੇ ਆ ਕਿਸ ਤਰ੍ਹਾਂ। ਚੱਲ ਆਪਾਂ ਆਪਦਾ ਕੰਮ ਨਿਬੇੜ ਗਏ
ਯਾਰ, ਮੇਰੇ ਨਾਲ ਹੈ ਯਾਰ।
ਹੈਗੀ ਐ।
ਪਿੰਡ 'ਚ ਇਹਨਾਂ ਨੂੰ ਕੋਈ ਪੁੱਛਦਾ ਨਹੀਂ।
ਫਿਰਦਾ ਮੱਥੇ ਮਾਰਦਾ।
ਨਾਲੇ ਤੂੰ ਲੁੱਲੀ ਲੁੱਲੀ ਕਰਨੀ, ਨਾਲੇ ਮੈਂ, ਹੈਂ?
ਮੈਂ ਜ਼ਮੀਨ ਮੈਂ ਸਾਂਭੂ ਸਾਰੀ, ਮੈਂ
ਤੂੰ ਸਾਰਾ ਲੱਗਦਾ ਯਾਰ, ਜਦੋਂ ਮੈਂ ਜਾਂਦਾ ਹੋਇਆ, ਤੂੰ ਪਹਿਲਾਂ ਕਿਵੇਂ ਯਾਰ?
ਜਾਂ ਫਿਰ ਐਂ ਕਰ ਸਰਪੰਚਾ, ਪਰਚੀਆਂ ਪਾ ਲਾਂਗੇ।
ਬਸ ਸਹੀ ਹੈ, ਸਹੀ ਹੈ।
ਪਰਚੀਆਂ ਨੂੰ ਕੋਈ ਖੱਪ ਕੱਢਣਾ ਯਾਰ।
ਓਹੋ, ਫੇਰ ਮੇਰੀ ਗੱਲ ਸੁਣ ਲੈ, ਇੱਕ ਰਾਤ ਤੇਰੇ ਕੋਲੇ, ਇੱਕ ਰਾਤ ਇਹਦੇ ਕੋਲੇ, ਘੰਟੇ ਦਾ ਟਾਈਮ ਬੰਨ੍ਹ ਲਾਂਗੇ।
ਐਂ ਕਰ ਲਾਂਗੇ ਪੂਰੀ।
ਕਮਾਲ ਦੀ ਗੱਲ ਹੈ, ਇਹ ਜੇ ਸੜੇ ਬੰਦੇ ਆ ਇਹ ਯਾਰ।
2 ਘੰਟੇ ਲਾ ਦਿਆ ਕਰੂੰਗਾ।
ਕਿ ਨਹੀਂ?
ਹਾਂ।
ਆਹ ਕੰਮ ਰਹਿ ਗਿਆ ਮਕਾਨ ਦਾ ਤੁਹਾਡੇ ਕੋਲੇ, ਹਨਾ?
ਨਹੀਂ, ਇਹ ਤਾਂ ਨਾ ਮਤਲੀ ਪਟਵਾਰੀ ਸਾਹਿਬ ਜੀ ਮੰਨਦਾ ਨਹੀਂ ਗੱਲ ਮੇਰੀ, ਹੈਂ।
ਹਾਂ।
ਗੁਰਦਿਆਲ।
ਹਾਂ।
ਨਿਬੜ ਗਿਆ ਜਿਹੜਾ ਨਿਬੜ ਗਿਆ ਤਾਂ ਹੁਣ।
ਨਿਬੜ ਗਿਆ।
ਹਾਂ, ਨਿਬੜ ਗਿਆ।
ਹੋ ਗਈ।
ਤੂੰ ਕਿੱਧਰ ਫਿਰਦਾ ਓਏ?
ਉਹ ਬਸ ਖੇਤ ਆਇਆ, ਗੇੜਾ ਮਾਰਨੇ, ਇਹ ਦੇਖ ਕੇ ਆ ਗਿਆ।
ਤੇ ਆਇਆ ਮੁੰਡਾ ਕਣਕ ਕੁਣਕ ਦੇਖਣ ਦੀ।
ਮੋਬਾਈਲ ਤੇ ਯਾਰ ਉਹ
ਮੇਰੀ ਗੱਲ ਸੁਣ। ਤੂੰ ਰਹੀ ਜ਼ਬਾਨ ਤੇ ਪੱਕਾ, ਉਹ ਜ਼ਬਾਨ ਤੇ ਪੱਕਾ ਹੈ। ਉਹ ਨਾ ਹੋਵੇ ਕਦੇ ਕੱਚ ਕਲੂੰਡੀ ਤੂੰ ਕੱਲਾ ਕਰ ਲਿਆ ਕਰੀ ਤੇ ਬਾਹਰ ਖੜਾ।
ਦਾਰੂ ਨਾ ਪੀਆ ਕਰ, ਦਾਰੂ ਪੀ ਕੇ ਕਲੇਸ਼।
ਨਾ, ਆਪਾਂ ਕਦੇ ਹੱਥ ਨਹੀਂ ਲਾਉਂਦੇ ਬਸ।
ਪੱਕੀ ਗੱਲ ਆ।
ਇੱਕ ਦੋ ਤਿੰਨ ਆਪਾਂ ਟੱਚ ਹੀ ਨਹੀਂ ਕਰਦੇ।
ਫੇਰ ਲਿਆਵਾਂਗੇ।
ਕੱਖ ਨਹੀਂ ਹੁੰਦਾ ਇਹਦੇ ਤੋਂ, ਨਸ਼ਾ ਕਰਕੇ ਸੁੱਤਾ ਰਹਿੰਦਾ ਆ।
ਤੂੰ ਆ ਕੇ ਦੇਖੀ, ਰਾਤ ਨੂੰ ਆਲਾ ਨਾ ਬਣਾ ਦਿਆਂ।
ਕਿਉਂ ਪੰਗਾ ਲੈਣਾ?
ਆਪਾਂ ਲੈ
ਕਿਉਂ ਪੰਗਾ ਲੈਣਾ ਇਹਨਾਂ ਨਾਲ?
ਸਰਪੰਚ ਨਾਲੇ ਮੇਰਾ ਖੜਾ ਛੁੱਟੀ ਹੱਥ ਮੱਚਦੇ ਆ।
ਆਹ ਦੇਖ ਰੋਟੀਆਂ ਪਕਾਉਂਦਾ, ਤੂੰ ਤਰਸ ਖਾਇਆ ਕਰ ਮਾੜਾ ਮੋਟਾ, ਵੱਡਾ ਹੈ।
ਯਾਰ ਪਟਵਾਰੀ ਆਇਆ, ਕੋਈ ਸ਼ਰਮ ਕਰੋ ਲੁੱਟੀਆਂ।
ਉਹੀ ਤਾਂ ਗੱਲ ਆ, ਕਮਾਲ ਆ ਯਾਰ ਤੁਹਾਡੀ।
ਹੈ ਨਹੀਂ
ਉਹ ਪਟਵਾਰੀ ਤੇ ਮੈਂ ਬੜੇ ਕਿੱਦਣ ਕੜਕੇ ਲਾਏ ਆ।
ਇਹ ਜ਼ਿਆਦਾ ਇਹ ਜਿਹੇ ਕੰਮ ਕੀ ਕਰਦੇ ਹੁੰਦੇ?
ਉਹ ਕਿਹੜੇ ਕਦਾਈ ਸ਼ੁਗਲ ਮੇਲਾ ਕਰ ਲੈਨੇ ਆ, ਅਸੀਂ ਦੋਨੇ ਭਾਈ ਆ, ਤੈਨੂੰ ਕੀ ਪਤਾ।
ਐ ਯਾਰ ਪਟਵਾਰੀ ਇਹ ਜਿਹੇ ਬੰਦੇ ਨੇ ਹੈ, ਪਟਵਾਰੀ ਬਦਨਾਮੀ ਕਰਦਾ ਤੇਰੀ।
ਹਾਂ, ਬਦਨਾਮੀ ਕਰਦਾ।
ਸਾਡੀ ਤੇ ਗੱਲ ਆ ਦੋਨਾਂ ਦੀ।
ਆ ਜਾਓ ਯਾਰ।
ਚਲੋ।
ਹੋਰ ਵਧੀਆ ਹੋ ਗਿਆ, ਨਿਬੜ ਗਿਆ।
ਵਧੀਆ ਯਾਰ, ਇਹ ਤਾਂ ਬੜਾ ਚੰਗਾ ਹੋ ਗਿਆ ਸਰਪੰਚ।
ਉਹ ਕਰਿਆ ਸ਼ੁਭਾ।
ਹੁਣ ਨਾ ਬੋਲੇ ਸਰਪੰਚ ਨੂੰ ਕਹਿੰਦੀ ਭਾਈ।
ਗਜਾ ਆਪਾਂ ਵੀ ਜਮਾ ਨਹੀਂ ਬੋਲਦੇ ਦੇਖ।
ਹਾਂ।
ਪੈਰ ਤੂੰ ਨਾ ਕਰੀ, ਪੈਰ ਤੂੰ ਨਾ ਕਰੀ।
ਪਹਿਲ ਨਹੀਂ, ਮੈਂ ਤਾਂ ਉਹਨੂੰ ਸਮਝਾਤਾ, ਤੂੰ ਦਾਰੂ ਬੀੜੀ ਬੱਚਾ ਬੰਦ ਕਰ ਦੇ।
ਮੈਂ ਦੇਖੋ ਹੈ ਫਿਰ ਉਹੀ ਗੱਲਾਂ ਯਾਰ।
ਉਹ ਲੋਕ ਕਹਿੰਦੇ ਨਸ਼ਾ ਪੱਤਾ ਖਾਂਦਾ ਹੈ।
ਉਹ ਮਾਂ ਦਾਰੂ ਨੂੰ ਹੱਥ ਹੀ ਨਹੀਂ ਲਾਉਂਦਾ।
ਬਾਈ।
ਤੂੰ ਕਹਤਾ ਸਰਪੰਚ ਜਿਵੇਂ ਆਪਾਂ ਸਹਿਮਤ ਹਾਂ।
ਹਾਂ।
ਸਾਂਝਾ ਬੰਦਾ, ਤੂੰ ਗੱਲ ਤਾਂ ਸਾਂਝੀ ਕਰੇਗਾ।
ਸਰਪੰਚ ਤੇਰੇ ਕੋਲੇ ਦੱਸਦਾ।
ਵੀ ਠੀਕ ਹੈ, ਜੋ ਚੱਲਦਾ ਚੱਲੀ ਜਾਂਦੇ, ਪਰ ਤੂੰ ਨਾ ਪੰਗੇ ਲਿਆ ਕਰ।
ਇਹ ਘਰੇ ਕੱਢ ਕੱਢ ਪੀਂਦਾ।
ਨਾ ਨਾ, 5 ਕਿਲੋ ਗੁੜ ਪਾਇਆ ਸੀ ਮੈਂ।
ਕੰਮ ਨਾ ਕਰ। ਉਹ ਨਾ ਨਾ ਨਾ,
ਉਹ ਵੀ ਤੇਰੇ ਵਰਗੇ ਲੱਗਦੇ ਆ, ਫੜਾਉਣ ਤੇ ਹੁੰਦੇ ਆ।
ਇਹੋ ਜਿਹਾ ਕੰਮ ਨਾ ਕਰਿਆ ਕਰੋ ਮੁਕੰਦ।
ਓਹੋ ਹੁਣ
ਮੈਂ ਯਾਰ
ਤਿੰਨ ਵਾਰ ਤੈਨੂੰ ਮੈਂ ਡਿੱਗਿਆ ਦੇਖਿਆ।
ਡਿੱਗਿਆ ਕਿੱਥੇ, ਮੈਂ ਤਾਂ ਕਦੇ ਪੀਤੀ ਨਹੀਂ।
ਵੱਧ ਪੀ ਜਾਂਦਾ।
ਵਿਆਹ ਤੇ ਗਿਆ। ਹੋਰ ਸਰਪੰਚ, ਆਪਾਂ ਹੱਥ ਹੀ ਨਹੀਂ ਲਾਉਂਦੇ ਦਾਰੂ ਨੂੰ। ਉਹ ਤਾਂ ਮੈਂ ਵਿਆਹਾਂ ਚ ਗਿਆ ਗੁਰਮੀਤ ਤੇ ਉੱਥੇ ਬਸ ਪਿਆ ਸੀ ਮੁੰਡਿਆਂ ਨੇ ਬਸ।
ਹਾਂ, ਤੂੰ ਅੰਗਰੇਜ਼ੀ ਦੀ ਬੋਤਲ ਚੱਕ ਲਿਆ, ਲਾਂਭਾ ਦੇਈ ਜਾ ਮੈਂ।
ਕੁਛ ਚੱਕ ਲਿਆ ਅਗਲਾ, ਉਹ ਤਾਂ ਅਗਲਿਆਂ ਨੇ ਮਾਨ ਤਾਨ ਨਾਲ ਦਿੱਤੀ ਸੀ ਕਿਹੜੀ ਵੀ ਪਟਵਾਰੀ।
ਹਾਂ, ਠੀਕ ਹੈ, ਠੀਕ ਹੈ।
ਹੁਣ ਜਿਵੇਂ ਪਟਵਾਰੀ ਆ ਗਿਆ, ਹੁਣ ਇਹਨੂੰ ਖਾਲੀ ਥੋੜੀ ਮੋੜਾਂਗੇ, ਬੋਤਲ ਦੇਵਾਂਗੇ ਵਿਚਾਰੇ ਨੂੰ।
ਚਾਹ ਪਾਣੀ ਮੰਗਿਆ ਸੀ ਇਹਨੇ, ਮੈਂ ਕਹਿ ਤਾ, ਮੈਂ ਕਿਹਾ ਦੇ ਦੂੰ, ਇਹਦਾ ਕੁਛ ਨਹੀਂ ਹੁੰਦਾ।
ਉੱਥੇ ਵਿਆਹ ਤੇ ਦੋ ਪੈਗ ਲਾ ਕੇ ਤੁਸੀਂ ਲਿਟੀ ਜਾਵੇ।
ਓਹੋ।
ਨੂੰ ਜਦੋਂ ਤਾਂ
ਦੋ ਤਾਂ ਚਲੋ ਪੀਤੀ ਚ ਹੋ ਜਾਂਦਾ, ਇਹ ਨਹੀਂ ਕਰੀ ਜਾਂਦਾ।
ਉਹ ਤਾਂ ਤੂੰ ਐ ਲਾ ਲੈ।
ਠੀਕ ਹੈ, ਠੀਕ ਹੈ।
ਪਟਵਾਰੀ ਸਾਹਿਬ ਜੀ, ਤੇਰੇ ਵਾਲਾ ਬੰਦਾ ਵੀ ਹੈ ਨਹੀਂ ਕੰਮ ਦਾ।
ਹੈ ਨਹੀਂ ਕੰਮ ਦਾ।
ਇਹ ਤਾਂ ਨਾਲ ਦੇ ਪਿੰਡ ਦਾ ਬੰਦਾ ਦੋ ਗਲੀ ਹੁੰਦਾ।
ਇਹਨੂੰ ਤਾਂ ਕੱਢਾਂਗੇ, ਥੋੜਾ ਟਾਈਮ ਹੀ ਹੈ।
ਹਾਂ।
ਕੱਢਾਂਗੇ ਇਹਨੂੰ ਤਾਂ।
ਹਟਾ ਫੜੇ ਗਏ।
ਤੂੰ ਕਹਿੰਦਾ ਮੁਕੰਦ ਹਟਾ ਦਿੰਦੇ ਆਪਾਂ ਯਾਰ।
ਮੈਂ ਨਹੀਂ ਕੱਢਦਾ ਯਾਰ।
ਮਾਰ ਕੇ ਕਮਾਲ ਕਰਦਾ ਇਹ।
ਰੋਕ ਲਵਾਤੀ ਜਾ ਕੇ ਕਚਹਿਰੀਆਂ 'ਚ।
ਚੰਗਾ ਰਹਿ ਗਿਆ ਪਟਵਾਰੀ ਸਾਹਿਬ ਆ ਗਏ।
ਓਏ ਇਹਨੇ ਸਟੇ ਲੈ ਲਈ, ਪਟਵਾਰੀ ਨੇ ਸਟੇ ਲੈ ਲਈ।
ਇਹ ਅਗਲੇ ਨੇ ਲੈਣੀ ਸੀ, ਅਗਲੇ ਦਾਦੇ ਪੜਦਾਦੇ ਦੀ ਜ਼ਮੀਨ ਹੈ, ਤੂੰ ਖਾ ਜਾਂਦਾ।
ਦਾਦੇ ਇਹਨੇ ਵੀ ਚੱਕਤੀ ਤਿੰਨ
ਨਹੀਂ, ਨਹੀਂ, ਉਹ ਤਾਂ ਇਹਨੇ ਚੱਕੀ, ਮਾਂ ਪਿਓ ਦੀ ਸੇਵਾ ਕਰੀ ਆ ਉਹ।
ਇਹਨੇ ਕਰੀ ਮਾਂ ਦੀ ਸੇਵਾ ਨਾਲ ਇਹਨੇ ਹੋਰ।
ਸਾਰੇ ਹਸਪਤਾਲਾਂ 'ਚ ਲੱਗ ਗਏ ਰੁਪਈਏ।
ਇਹ ਭੱਜ ਦੌੜ
ਜੀ ਜੀਵਨ ਨਹੀਂ ਖਾਂਦਾ।
ਉਹ ਨਾ, ਨਾ, ਮੈਂ ਤਾਂ ਕਿਤੇ ਦੇਖਿਆ ਨਹੀਂ ਭਾਈ, ਤੂੰ ਐਵੇਂ
ਉਹ ਦਿੱਤੀ ਆ ਤੂੰ।
ਮੇਰੇ ਤਾਂ ਖੋਲ ਤੇ ਫਿਰ ਇੱਕ ਨੂੰ ਤੇ ਦਾਲ
ਰਾਸ਼ਨ ਕਾਰਡ ਹੈ, ਕਹਿੰਦੇ ਅਸੀਂ ਕਰਾ ਲਓ KYC ਜੀ।
ਆ ਕਰਾ ਲਓ।
ਕਰਾਈ ਸੀ ਇਹਨੇ।
ਨਹੀਂ, ਇਹ ਤਾਂ ਨਾ ਗੱਲ ਪਤਾ ਕੀ ਬਣ ਗਈ।
KYC ਕਰਾਤੀ ਤੇਰੀ ਪੂਰੀ। ਤਾਂ ਕਰਕੇ ਆਧਾਰ ਕਾਰਡ ਮੰਗਿਆ, ਐਵੇਂ ਨਾ ਬਦਨਾਮੀਆਂ ਕਰਿਆ ਕਰ ਕਿਸੇ
ਉਹ ਤਾਂ ਚਲੋ ਮੰਗਣਾ ਹੀ ਪੈਂਦਾ। ਹੁਣ ਗਾਂਹ ਤੂੰ ਬਈ ਗੁਰਦਿਆਲ ਆਪਦਾ ਸਹੀ ਰਹੀਂ।
ਮੈਂ ਸਹੀ ਆ ਇਹ ਸਰਪੰਚ ਨੂੰ।
ਇਹਦੀ ਜ਼ਿੰਮੇਵਾਰੀ ਮੇਰੀ ਹੈ, ਤੇਰੀ ਭਰਾਵਾ ਜ਼ਿੰਮੇਵਾਰੀ ਕੋਈ ਨਹੀਂ। ਅੱਗ ਸਵਾਹ ਜਿਹੜਾ ਆਉਂਦਾ ਠੋਕ ਲੈਣਾ, ਤੂੰ ਮਾੜਾ ਜਿਹਾ ਕੰਟਰੋਲ 'ਚ ਰਿਹਾ ਕਰ।
ਮੇਰੀ ਗੱਲ ਸੁਣ ਸਰਪੰਚਾ, ਕਾਹਨੂੰ ਮੇਰੀ ਕੀ ਪਤਾ, ਮੈਂ ਤਾਂ ਵਿਆਹ ਕਰਾ ਲਾਂ ਜਵਾਨ ਪਿਆ, ਮੇਰਾ ਤਾਂ ਖੁਰਕੂ ਦਾ ਵੀ ਕੰਮ ਕਰਦਾ।
ਤੇਰਾ ਤਾਂ
ਇਹਦਾ ਕਰਦਾ ਹੀ ਨਹੀਂ।
ਤੇਰਾ ਨਹੀਂ ਵਿਆਹ ਹੁੰਦਾ।
ਐ ਨਹੀਂ ਕਹੀ ਵੱਡਾ
ਹੁੰਦਾ ਕੋਈ, ਮੈਂ ਤੈਨੂੰ ਲਿਆਵਾਂ ਸਾਰਾ ਵਿਆਹ।
ਤੈਨੂੰ ਕਿੰਨੇ ਜਨਾਨੀ ਦੇਣੀ ਹੈ?
ਦੇਣੀ ਨੀ ਨਾਲੇ ਤੂੰ ਪਟਵਾਰੀ ਨਾਲ ਆਇਆ ਕਿ ਮੇਰੇ ਪਰ ਖਰਾਬ ਹੋਇਆ?
ਮੈਂ ਪਟਵਾਰੀ ਨਾਲ ਆਇਆ।
ਸਾਰਾ
ਉਹ ਗੁੱਸਾ ਨਾ ਕਰ, ਗੁੱਸਾ ਨਾ।
ਪਟਵਾਰੀ ਸੁਣ ਲਿਆ ਕਰਤੂਤਾਂ?
ਹਾਂ, ਸੁਣ ਲਿਆ, ਸੁਣ ਲਿਆ, ਦੇਖ ਲਿਆ ਮੈਂ।
ਮੁਲਾਜ਼ਮ ਬੰਦਾ ਕੋਈ
ਇਹ ਅਫਸਰ ਹੋਏ ਜ਼ਿਆਦਾ ਲੇਟ ਹੋਈ ਜਾਂਦਾ।
ਕਰੋ ਕੋਈ ਮਾੜੀ ਮੋਟੀ, ਮੁਲਾਜ਼ਮ ਨਾਲ ਆਏ ਹੋ ਕੰਜਰੋ।
ਆਪ ਦੇ ਡੱਬੀ ਤੁਰੇ ਆਉਂਦੇ ਆ ਯਾਰ ਇਹ।
ਤੂੰ ਯਾਰ ਸਾਡੇ ਪੈਸੇ ਕੱਢ ਯਾਰ ਜਿਹੜੇ
ਆਪਾਂ ਚਾਹ ਪਾਣੀ ਪਰਲੇ ਕੋਲੋਂ ਲਵਾਂਗੇ, ਉਰਲਾ ਤਾਂ ਭਗਤ ਬੰਦਾ ਹੈ।
ਮੁਕੰਦ ਤੋਂ ਲਵਾਂਗੇ।
ਹਾਂ, ਦੇ ਹਿਸਾਬ ਨਾਲ ਇਹਨਾਂ ਨੂੰ।
ਭੋਲਾ ਹੈ। ਠੀਕ ਹੈ ਜੀ। ਹਾਂ, ਆਪਣੇ ਦੋਨਾਂ ਭਰਾਵਾਂ ਚ ਰਵੇ ਗੱਲ।
ਕੋਈ ਗੱਲ ਕਰਕੇ ਦੇ ਦਾਂਗੇ।
ਛੱਡ ਕੇ ਕੰਜਰ ਦਾ ਪੰਗਾ ਹੀ ਲੈ ਲਿਆ।
ਤੇ ਹੋਰ ਇਹ ਵੀ ਨਹੀਂ ਹਨ ਮੇਰੇ ਕੋਲੇ ਤਾਂ।
ਹੈ ਨੀ?
ਨਾ ਤੇਰੇ ਕੋਲੇ ਹੋਏ।
ਹੈਗੇ ਮੇਰੇ ਕੋਲ ਤਾਂ 2000 ਆ ਪੱਚੀ।
2000? ਹਾਂ। ਤੇ ਬਾਹਲੇ ਨਾ ਦੇ ਤੂੰ ਜੀ।
ਨਾ, ਨਾ, ਆਪਾਂ ਹਿਸਾਬ
ਆਏ ਸਰਪੰਚਾਂ ਦੇ ਸਾਰੇ ਇੱਕੋ ਗੱਲ ਹੁੰਦੀ ਇਹਨਾਂ ਦੀ, ਅਫਸਰਾਂ ਦੀ।
ਇਹ ਵੀ ਬੁੰਡ ਮਾਰਨ ਨੂੰ ਹੋ 2-4 ਹਜ਼ਾਰ।
ਤੇ ਹੋਰ।
5000 ਰੁਪਇਆ ਫੀਸ ਲੱਗੂਗੀ।
ਸਰਪੰਚਾ ਬਈ।
5000।
5000 ਫੀਸ ਹੈ ਜੀ, 5000, 5000 ਫੀਸ।
ਅੱਛਾ।
ਹਾਂਜੀ।
5000 ਤਾਂ ਮੈਂ ਲੈ ਦੁਬਾਰੇ ਵਿਆਹ ਕਰਾ ਲਾਂ।
ਕਰਾ ਲਓ ਫਿਰ ਜੀ, ਮਿਹਨਤੀ ਨਹੀਂ ਕਰਾਉਂਦੇ, ਵਿਆਹ ਹੀ ਕਰਾ ਲੈਂਦੇ।
5000 ਰੁਪਇਆ ਨਹੀਂ ਹੈ ਸਾਡੇ ਕੋਲ ਪਟਵਾਰੀ ਸਾਹਿਬ ਜੀ।
ਮੈਂ ਸਵੇਰੇ ਕਿੱਲਾ ਵੇਚ ਦੂੰ, ਫੇਰ ਦੇ ਦੂੰ 5000।
ਹਾਂ, ਨਾ ਜੀ, ਸਾਡੇ ਜ਼ਮੀਨ ਦਾ ਮੁੱਲ ਨਹੀਂ ਜਿੰਨੇ ਤੂੰ ਰੁਪਈਏ ਮੰਗ ਲਏ।
ਓਹੋ, ਓਏ ਕਰਾਂਗੇ।
ਸੱਦ ਲੈ ਪਟਵਾਰੀ ਨੂੰ।
ਚਾਹ ਪਾਣੀ ਪੀ ਲੈਣ ਦੋ ਉਹਨਾਂ ਨੂੰ, ਥੱਕੇ ਆ, ਕਿੱਥੋਂ ਆਏ ਤੁਰ ਕੇ।
ਚਾਹ ਪਾਣੀ ਤਾਂ ਪਿਆਉਣੇ ਆ, ਚਲੋ ਘਰੇ।
ਚਾਹ ਪਾਣੀ ਪੀ ਕੇ ਮੈਂ ਕਰਦਾ ਗੱਲ ਇਹਦੇ ਨਾਲ।
ਆਇਓ, ਆਇਓ, ਆਇਓ।
ਆਓ ਗੁਰਦਿਆਲ, ਚਲੋ ਇਹ ਵੀ ਆਪਣਾ ਵਹਿਮ ਜਿਹਾ ਨਿਕਲ ਗਿਆ ਮੇਰਾ। ਹੈਂ?
ਹੁਣ ਤੀਜੇ ਨੇ ਮੈਂ ਤੇ ਚੁੱਪਾ ਕੇ ਰਹਿ ਜੀ।
ਨਾ, ਨਾ, ਮੈਂ ਨਹੀਂ, ਆਪਾਂ ਬੋਲਦੇ ਨਹੀਂ।
ਠੀਕ ਹੈ ਜੀ।
ਬਸ ਇਹਨੂੰ ਸਮਝਾਤਾ ਆਪਾਂ।
ਸਰਪੰਚਾਂ ਨੂੰ ਕਹਿੰਦੇ ਬੋਲਿਆ ਮੈਂ ਸਾਲਾ ਬਣਾ ਲਓ ਦੂਆ ਦਾ।
ਮੇਰੇ ਕੋਲ ਸੁਨੇਹਾ ਭੇਜ ਉੱਤੇ ਹੀ ਆਊਂਗਾ।
ਹਾਂ। ਬਸ ਠੀਕ ਆ।
ਉਧਰ ਨੂੰ ਤਾਂ ਹੈ ਨਹੀਂ
ਇਹਨਾਂ ਨੂੰ ਕੋਈ 10 ਰੁਪਏ ਦੇ ਜਾਣ ਆਪਦਾ।
ਕੋਈ ਨਹੀਂ, ਕੋਈ ਨਹੀਂ।
ਇਹਨਾਂ ਨੂੰ ਤਾਂ ਦਿਆਂਗੇ ਜੀ।
ਦਮ ਹੀ ਪੱਟਿਆ ਗਿਆ ਯਾਰ।
ਪਾਣੀ ਪੂਣੀ ਪੀਓ ਪਟਵਾਰੀ ਸਾਹਿਬ।
ਹਾਂਜੀ, ਪਾਣੀ ਮੰਗਾ ਲਓ।
ਗੁਰਦਿਆਲ ਫੀਤਾ ਖੱਚ ਖੱਚ ਬਾਹਾਂ
ਤੋਂ। ਪਾਣੀ ਨੂੰ ਕੀ ਤੂੰ ਬੋਕ ਖਾਧਾ?
ਬੋਕ ਐਡੀ ਦੂਰੋਂ ਤੁਰ ਕੇ ਆਇਆ ਤੂੰ ਗੁਰਦਿਆਲ, ਚੰਗਾ ਬੰਦਾ ਯਾਰ, ਸਾਡੀ ਚੰਗੀ ਸੇਵਾ ਕਰਦਾ ਹੈ।
ਪਾਣੀ।
ਓਹੋ। ਪਾਣੀ ਲੈ।
ਦੋਨੇ ਭਰਾ ਹੀ ਇਹ ਜੇ
ਕਾਮਲੇ ਬੰਦੇ ਆ ਯਾਰ, ਕਿੱਧਰ ਬਾਪ ਹੈ।
ਤੂੰ ਚੁੱਪ ਕਰ ਜਾ, ਕਿਵੇਂ ਮਰਜ਼ੀ ਡੰਗਾ ਡੋਰਾ ਸਾਰ ਲੈਣ ਦੇ।
ਠੀਕ ਹੈ ਜੀ।
ਹਾਂ।
ਇਹ ਤਾਂ ਇੱਧਰ ਗੱਲ ਕਰਦੇ ਸਰਪੰਚ ਨਾਲ।
ਤੇਰੇ ਢੈਣੀ ਇਹਨਾਂ ਕੋਲ ਜਿਹੜੇ ਮਿਲਦੇ ਲੈ ਲੈ।
ਐਵੇਂ ਯਾਰ ਰਸਤਾ ਪਤਾ ਵੀ ਕੰਮ ਛੱਡ ਕੇ ਇਹਨਾਂ ਕੋਲ ਕੀ ਹੈਗਾ।
ਭਰਾਵਾ, ਮੇਰੇ ਕੋਲ ਤਾਂ ਠਿਆਨੀ ਨਹੀਂ ਹੈ ਆਪਦਾ ਆਪ
ਸਰਕਾਰੀ ਫੀਸ ਤਾਂ ਦੇਣੀ।
ਹਾਂ, ਦੇਣੀ ਪਊਗੀ।
ਹੁਣ ਉਹ ਲਵੇ।
ਮੈਨੂੰ ਤਾਂ ਅਸੀਂ ਫ੍ਰੀ ਚ ਆਊ ਤਾਂ 5000 ਮੰਗਦਾ।
ਹਾਂ, ਲਾ ਬੋਕ ਦੇ ਸਿੰਘਾਂ ਨੂੰ ਹੱਥ ਫੇਰ।
ਬੋਕ ਦੇ।
ਪੈਸੇ ਤਾਂ ਦੇਣੇ ਪੈਣਗੇ।
ਓਹੋ।
ਅੱਛਾ।
ਉਹ ਪੰਜ ਕਰਕੇ ਪਤਾ ਕੀ?
ਜੇ ਅਸੀਂ ਅਫਸਰ ਤੜਕੇ ਦੇ ਦਈਏ ਭਲਾ।
ਨਾ, ਉਹਦਾ ਅੱਜ ਹੀ ਜਮ੍ਹਾਂ ਕਰਾਉਣੇ ਪੈਣਗੇ ਸਾਨੂੰ ਵੀ।
ਪਟਵਾਰੀ ਸਾਹਿਬ, ਧਾਰ ਨਹੀਂ ਚੱਲਣੀ ਭਲਾ?
ਨਾ ਜੀ।
ਨਾ ਨਾ ਭਾਈ, ਸਰਕਾਰੀ
ਇਹ ਕਿੱਥੇ ਗਏ ਜਮ੍ਹਾਂ ਕਰਾਉਣੇ? ਪਹਿਲੇ ਮੈਂ ਹੀ ਕਰਾਇਆ ਹੂੰ।
ਨਾ ਸਰਦੂਲਗੜ੍ਹ ਸਾਨੂੰ ਜਮ੍ਹਾਂ ਕਰਾਉਣੇ ਪੈਂਦੇ, ਸਾਡੇ ਸਾਈਨ ਹੁੰਦੇ ਆ।
ਅੱਛਾ, ਤੁਹਾਨੂੰ ਕਰਾਉਣੇ ਪੈਂਦੇ ਆ।
ਐ ਕਰ ਪੇਗੇ ਤੇ ਸਾਈਨ ਕਰਾ ਲੈ ਤੜਕੇ ਆਪਾਂ ਟਾਈਮ।
ਆਖੀ ਇਹਨੇ ਕਹਿੰਦਾ ਉੱਥੇ ਦਫ਼ਤਰ ਚ ਕਹਿੰਦਾ ਕਰਾਉਣੇ ਪੈਂਦੇ ਆ ਕਹਿੰਦਾ।
ਪੈਸੇ ਤਾਂ ਲੈ ਕੇ ਜਾਵਾਂਗੇ।
ਅੱਛਾ ਜੀ।
ਹਾਂ, ਇਹ ਤਾਂ ਦੇਣੇ ਪੈਣਗੇ ਭਾਈ।
ਉੱਥੇ ਬਈਆਂ ਤੇ ਚੜਾਉਣਗੇ ਨਾ ਇਹ।
ਇਹ ਤਾਂ ਜਾਨੋ ਵੀ ਬੜਾ ਵੱਡਾ ਕੰਮ ਵਿੱਢ ਲਿਆ ਯਾਰ।
ਤੇ ਉਹਦਾ ਨਾਂ ਵਿੱਢਦਾ, ਮੈਂ ਤੈਨੂੰ ਆਖਿਆ ਸੀ ਭਾਈ।
ਇੱਥੇ ਨਿਬੇੜ ਲੈ, ਤੂੰ ਮੰਨਿਆ ਉਹਦਾ?
ਇਹ ਤਾਂ ਮੈਂ ਆਪਣੇ ਸਰਪੰਚਾ ਕਿਹੜਾ ਨਾ, ਅਸੀਂ ਮਿਲੀ ਆਪਣੇ ਸੁਮੀ ਤੇ ਆਪਣੇ ਇਹਨਾਂ ਦੀ ਕੱਲੇ ਕੀ।
ਹਾਂ।
ਉਹ ਤਾਂ ਜਾਨੋ ਆ ਸਰਪੰਚ, ਮੈਂ ਉਹਨੂੰ ਪਿਆਊ ਜੀ ਪਟਵਾਰੀ।
ਪਾਣੀ ਬਾਪੂ।
ਸਰਪੰਚ ਨੂੰ ਪਿਆ।
ਸਰਪੰਚ ਨੂੰ ਪਿਆ।
ਸਰਪੰਚ ਨੂੰ ਪਿਆ।
ਮੂੰਹ ਸੁੱਕ ਗਿਆ ਹੋਊਗਾ।
ਹਾਂ।
ਮਿਹਨਤੀ ਕਰਦਿਆਂ ਦਾ।
ਮਿੰਤੀ ਨੂੰ ਕੀ ਜ਼ੋਰ ਲੱਗ ਗਿਆ ਇਹਦਾ। ਇਹ ਤਾਂ ਨਾ ਉਦੋਂ ਭਰਾਵਾ ਅਸੀਂ ਮਿੰਤੀ ਖੜਿਆਈ ਤੇ ਵਾਹਨ ਸੀ ਉਹਨਾਂ ਦਾ ਵੀ ਬਰਾਬਰ।
ਆਹ ਦੋਨਾਂ ਦਾ ਸ਼ੇਰਾ।
ਉਹ ਤਾਂ ਜਿਹੜੇ ਬੰਦੇ ਨੇ ਗੁਰਦਿਆਲ ਪਟਵਾਰੀ ਸੱਦਿਆ ਜਾਨੋ ਜੀ, ਉਹਦੇ ਪਾਸੇ 6 ਫੁੱਟ ਵੱਧ ਕੱਢਤਾ।
ਅੱਛਾ।
ਇਹ ਫਿਰ ਮੇਰੇ ਨਾਲ ਕਿਵੇਂ ਧੋਖਾ ਹੋ ਗਿਆ?
ਉਹ ਨਹੀਂ, ਧੋਖਾ ਧਾਖਾ ਨਹੀਂ ਹੋਇਆ, ਦੇਖ ਲੈ ਕਾਪੀ ਤੇ ਦਰਜ ਕਰਤਾ।
ਸਹੀ ਆ।
ਤੇ ਰੁਪਈਏ ਤਾਂ ਨਹੀਂ ਦਿੱਤੇ ਗੁਰਦਿਆਲ ਨੇ?
ਨਾ ਨਾ।
ਨਾ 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 ਨਾ।
ਇੱਕ ਰੁਪਈਆ ਵੀ ਨਹੀਂ ਦਿੱਤਾ।
ਤਾਂ ਮੋਹ ਬੰਦਾ ਕੋਲ ਆ, ਕਮਾਲ ਕਰਦਾ।
ਅਸੀਂ ਐ ਰੁਪਈਏ ਨਹੀਂ ਲੈਂਦੇ, ਬਸ ਜਿਹੜੀ ਸਾਡੀ ਫੀਸ ਬਣਦੀ ਉਹ ਦੇ ਦਿਓ।
ਫੀਸ ਨੂੰ ਤੂੰ ਕਾਲਜ
ਐਪਲੀਕੇਸ਼ਨ ਤੁਸੀਂ ਲਾਈ ਸੀ, ਐਪਲੀਕੇਸ਼ਨ ਤੁਸੀਂ ਲਾਈ ਸੀ, ਉਹ ਤਾਂ ਤੁਹਾਡੇ ਤੋਂ ਪੈਸੇ ਲੈਣੇ ਆ।
ਜਿਹੜੀ ਬੈਠਾ ਹੈ।
ਚਿੱਠੀ ਕਹਿੰਦੇ ਹੋ ਤੁਸੀਂ।
ਓਹੋ, ਡਾਕ ਰਾਹੀਂ ਪੋਸਟ ਕਰਤੀ ਚਿੱਠੀ।
ਆ ਕਿਤੇ ਹੋਰ ਹੀ ਤਾਂ।
ਪਾਣੀ ਲਿਆ ਯਾਰ।
ਨਾ ਨਾ ਨਾ, ਹੋਰ ਨਹੀਂ ਕਰਦਾ, ਹੋਰ ਇਹਨੂੰ ਪਤਾ
ਨਾ ਵੈਸੇ ਇੱਧਰ ਪਿਆ।
ਪੰਗਾ ਲੈ ਲੈ, ਹੁਣ ਨਾ ਪੰਗਾ ਲਈ।
ਲਿਆ ਲਿਆ।
ਬਸ ਬਸ, ਪੀ ਲਓ, ਪੀ ਲਓ, ਦੇ ਦਿਓ ਭਾਈ।
ਵੇਖ ਆਪਾਂ ਕਿਹੜਾ ਮੁਕੰਦ ਕਰਾਈ ਸੀ ਪਿੱਛੇ ਜੇ ਹਨਾ।
ਹਾਂ।
ਮਿੰਤੀ ਮੈਂ ਠਿਆਨੀ ਨਹੀਂ ਦਿੱਤੀ ਦੇਣਾ, ਮੈਂ ਛਾਤੀ ਆਥਣ ਕਰੀ ਗਿਆ, ਕਰੀ ਗਿਆ। ਜਦੋਂ ਸੋਟਾ ਹੋ ਗਿਆ ਉਦੋਂ ਪਟਵਾਰੀ ਵੀ ਭੱਜਣ ਨੂੰ ਕਰੇ ਤੇ ਮੈਂ ਵੀ ਖੜਾ ਛਡਾਉਣ ਨੂੰ ਕਰਾਂ। ਉਦੋਂ ਮੈਂ ਲਿਆਇਆ ਸੀ ਪਟਵਾਰੀ ਤੇ ਮੈਂ ਠਿਆਨੀ ਨਹੀਂ ਦਿੱਤੀ।
4-2 ਘੰਟੇ ਲਾਰਾ ਲਾ ਲਈ, ਸੋਟਾ ਹੀ ਕਰ ਦਿੰਦੇ।
ਹਾਂ, ਕਹਿੰਦੇ ਮੈਂ ਬੋਤਲ ਲੈ ਕੇ ਆਉਣਾ, ਕਹਿੰਦੇ ਮੈਂ ਬੋਤਲ ਲੈ ਕੇ ਆਉਣਾ।
ਇਹ ਪੀਂਦਾ ਨਹੀਂ ਪਟਾਉਣਾ।
ਪੁੱਛ ਲੈ।
ਹੈਂ?
ਪੀਂਦੇ ਹੁੰਦੇ ਸਾਰੇ, ਚੋਰ ਵਾਂਗੂ ਪੀਂਦੇ ਆ। ਮੈਂ
ਖੜ ਜਾ, ਪਟਵਾਰੀ ਸਾਹਿਬ ਜੀ ਲਾਉਣੇ ਜੀ?
ਨਾ ਜੀ, ਅਸੀਂ ਨਹੀਂ ਨਾ।
ਇਹ ਤਾਂ ਵਿਸ਼ਨੂੰ ਹੈ ਬਈ।
ਸਰਪੰਚ ਸਾਹਿਬ ਲਾਉਂਦੇ ਮਾੜੀ ਮੋਟੀ?
ਮਹਿੰਗੀ ਪੀਂਦੇ ਆ ਇਹ ਦੂਜੀ।
ਮੈਂ ਕੀ ਮੈਂ ਡਬਲ ਪੀਂਦਾ ਯਾਰ, ਇਹ ਤਾਂ ਖਾਸਾ ਦਾ ਲੱਗਦਾ ਮੈਨੂੰ।
ਨਾ ਨਾ, ਖਾਸਾ ਖੂਸਾ ਨਹੀਂ ਪੀਂਦੇ।
ਐ ਕਰ ਪਟਵਾਰੀ ਸਾਹਿਬ, ਕੈ ਰੁਪਏ ਲਓਗੇ? ਸਹੀ ਗੱਲ ਸੋ ਲੇਖਾ ਮਾਵਾਂ ਧੀਆਂ ਦਾ, ਰੁਪਏ ਦੇਖ।
ਨਾ, ਰੁਪਈਏ ਤਾਂ 5000 ਹੀ ਦੇਣਾ।
ਪੰਜ ਤਾਂ ਬਾਹਲਾ ਹੀ ਗਰੀਬ।
ਨਾ, ਪੰਜ ਨਾਲ ਹੀ ਕਹਿਣਾ।
ਪੰਜ
ਨਾ
ਨਾ ਨਾ ਨਾ, ਹੌਸਲਾ ਰੱਖ ਬਾਈ, ਹੌਸਲਾ ਰੱਖ।
ਪੰਜ ਤਾਂ ਸਾਰੀ ਉਮਰ
ਹੈਗਾ ਜੀ ਸਰਪੰਚ ਸਾਹਿਬ, ਕਿੱਥੇ ਲੁੱਟ ਛਡਾ ਦੇਣਾ ਜਮਦੂਤਾਂ ਤੋਂ।
5000 ਦਾ, ਪੰਜ ਤਾਂ ਸਾਰੀ ਉਮਰ ਹੀ ਨਹੀਂ ਬਣਾ ਮੁੱਲ ਦੀ ਤੀਵੀਂ ਲੈ, 5000 ਦੀ ਤਾਂ ਨਾਲ ਜ਼ਮੀਨ ਹੀ ਲੈ ਲੈਂਦੇ।
2000 ਰੁਪਏ ਜਮ੍ਹਾਂ ਕਰਾਵਾਂਗੇ, 1000 ਸਾਡੇ।
ਕੋਈ ਨਹੀਂ, ਭਗਤ ਬੰਦੇ ਆ।
ਐ ਕਰੋ, ਆਪਾਂ ਲੜਨਾ ਪਵੇ ਬਈ ਆਪ ਹਾਂ, ਉਹ ਡਰਦਾ ਭਾਈ।
ਬੱਚਿਆਂ ਦੇ ਪੀਰ ਆ, ਤੇਜ਼ ਵਾਲੇ ਆ। ਕੋਈ ਮਾਰਦਾ।
ਆਪਾਂ ਹੀ ਤਾਂ ਹਾਂ।
ਓ ਮੇਰੀ ਗੱਲ ਸੁਣ। ਭਗਤਾ, ਇਹ ਕਹਿੰਦਾ ਕਿਸੇ ਕੋਲ ਗੱਲ ਨਾ ਕਰਿਓ, ਰੁਪਈਆ 3000 ਲੱਗੂਗਾ।
ਐਂ ਕਰੀਏ ਆਪਾਂ।
ਹਾਂ ਗੁਰਜੰਟ।
ਆਪਾਂ ਦੋਨੇ ਪੈ ਗਏ ਲੜ।
ਲੜਨਾ ਹੀ ਪਊ।
ਤੇ ਆਪੇ ਇਹ ਡਰਦੇ ਭੱਜ ਜਾਣਗੇ।
3000 ਦੀ ਆਪਾਂ ਪਾਰਟੀ ਕਰਾਂਗੇ, ਮੁਰਗਾ ਲਿਆਵਾਂਗੇ।
ਆਪਾਂ ਖਾ ਪੀ ਲਾਂਗੇ ਯਾਰ।
ਇਹ ਵੀ ਗੱਲ ਠੀਕ ਹੈ। ਹੁਣ ਮਤਲਬ ਸਹਿਮਤੀ ਹੋ ਗਈ ਆਪਣੀ।
ਹਾਂ, ਇਹਨਾਂ ਦੀ ਭੈਣ ਗੜੀ ਇਹਨਾਂ ਦੀ।
ਬੰਦੇ ਲੁੱਚੇ ਐ। ਬਾਹਲੇ ਤੇਜ਼ ਬਣੀ ਜਾਂਦੇ ਆ
ਦੇਈ ਜਾਂਦੇ ਇਹਨਾਂ ਨੂੰ ਰੁਪਈਏ।
ਹੋਰੋਂ ਕਰ
ਜਿੰਨੇ ਮਿਲਦੇ ਆ ਲੈ ਕੇ ਟਿੱਬਣ ਦੀ ਕਰੀਏ।
ਬਸ ਐਂ ਕਰਾਂਗੇ।
ਮੈਂ ਮੰਜੇ ਥੱਲੇ ਵੜ ਜੂ, ਮੈਂ ਕੋਈ ਦਿਮਾਗ
ਹਲੇ
ਆ ਕੇ ਭੱਜ ਲੈ, ਭੱਜ ਲੈ, ਭੱਜ ਲੈ।
ਮੈਂ ਦਿਮਾਗ ਹਰੇਗਾ।
ਹਾਂ, ਪੈਸੇ ਲੈਣੇ ਤੇ ਦੇਣੇ ਪੈ ਜਾਣਗੇ, ਇਹ ਪਾਗਲ ਨੇ ਦੋਵੇਂ।
ਐਂ ਕਰੋ ਜੀ।
ਹਾਂਜੀ।
ਅਫਸਰੋ, ਅਸੀਂ ਥੋੜੇ ਜਿਹੇ ਦੇ ਦਿੰਦੇ ਆ, ਬਾਹਲੇ ਤਾਂ ਸਾਡੇ ਕੋਲ ਪੈਸੇ ਹੈ ਹੀ ਨਹੀਂ।
ਚੱਲ ਜਿੰਨੇ
ਮੈਂ ਜ਼ਿੰਮੇਵਾਰੀ ਓਟ ਲੈਣਾ ਭਾਈ, ਮੇਰੀ ਗੱਲ ਸੁਣ।
ਹਾਂ ਸਰਪੰਚ, ਤੂੰ ਦੇ ਦੀਂ।
ਜ਼ਿੰਮੇਵਾਰੀ ਓਟ ਲੈਣਾ, ਅੱਧੇ ਕਰਨੇ ਤਾਂ ਦੋ ਵਿਚਾਰਿਆਂ ਨੂੰ ਆਏ ਐ।
ਸਰਪੰਚ ਤਾਂ ਆਪ ਮੁੱਛ ਲੈ ਯਾਰ, ਇਹਨੂੰ ਕੌਣ।
ਮੈਂ ਦਿੰਨਾ ਜੀ, ਲਿਆ ਕੇ ਅੰਦਰ ਪਏ ਨੇ, ਇੱਥੇ ਹੋਣੇ ਨਹੀਂ ਪੈਸੇ।
ਦੇ ਦੇ ਦੇ, ਜਿੰਨੇ ਹੈਗੇ ਦੇ ਦੇ, ਦੂਜੇ ਦੀ ਜ਼ਿੰਮੇਵਾਰੀ ਲੈ ਲਈ।
ਤੇਰੀ ਕਦਾਈ ਗੋਡੇ ਗਿੱਟੇ ਨੇ ਕੰਮ ਕਰਦਾ ਹੈ ਨਾ।
ਠੀਕ ਹੈ, ਮੈਂ ਜਾਣਾ, ਮੇਰਾ ਕੰਮ ਜਾਣੇ।
ਐ ਕਰੀਂ ਅਫਸਰਾ।
ਹਾਂਜੀ।
ਤੂੰ ਆਪੇ ਲਈ ਗਿਣੇ ਤਾਂ ਮੈਂ ਹੈ ਹੀ ਨਹੀਂ ਗਏ।
ਕੋਈ ਗੱਲ ਨਹੀਂ, ਗਿਣ ਲਾਂਗੇ।
ਤੇ ਦਿੰਨਾ ਜੀ ਮੈਂ ਲਿਆ ਕੇ।
ਲਿਆ ਕੇ ਰੁਕ ਲਿਆਉਣਾ ਚੰਗਾ।
ਮੈਨੂੰ ਤਾਂ ਲੱਗਦਾ ਕੋਈ
ਕੋਈ ਨਾ ਜਾਣੇ ਦੀ ਗੱਲ ਬੈਠੇ
ਖੈਰ ਲੁੱਚਾ ਲੱਗਦਾ ਮੈਨੂੰ।
ਹਾਂ, ਦੋਨੇ ਲੁੱਚੇ ਹੈ।
ਇਹੋ ਜਿਹਾ ਸਰਪੰਚ ਬਣਾਤਾ ਲੋਕਾਂ ਨੇ।
ਤੇਰੀ ਭੈਣ ਨੂੰ ਕਢਾ ਲੈ, ਤੈਨੂੰ ਮੈਂ ਦਿੰਨਾ ਢਾਵੇਂ। ਆ ਮੁਕੰਦ ਦਾ ਨਵਾਂ ਹੀ ਬੰਝ ਕੱਢਦਾ। ਉਹਦੇ ਕਿੱਧਰੋਂ ਸਾਲੇ ਰੁਪਈਆਂ ਦੇ 13ਵੇਂ ਮਹੀਨੇ ਕਿਹੜੇ ਰੁਪਈਏ ਆਏ ਆ ਸਾਡੇ ਕੋਲੇ? ਛੋਕਰੀ ਦੀ ਲੰਨ ਛੋੜੀ ਖੋਜੋ ਵਿੱਚ ਮੁਕੰਦ ਕੇ ਜਾਂਦੇ ਆ।
ਆਉਂਦਾ ਤਾਂ ਹੈਗਾ।
ਹਾਂ, ਮੈਂ ਗੀਜੇ ਚ ਆ।
ਦੇ ਫਿਰ ਪਟਵਾਰੀ ਨੂੰ ਕੱਢ ਕੇ।
ਪਟਵਾਰੀ ਕਿਹਨੂੰ ਕਹ ਤੂੰ ਗਿਣੇਂਗਾ?
ਆਹੀ ਗਿਣ ਲੂ, ਮੈਂ ਤਾਂ ਕੀ ਗਿਣਦੀ।
ਇਹ ਗਿਣ ਲੂਗਾ। ਲੈ ਅਫਸਰਾ ਤੇਰੀ ਭੈਣ।
No, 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 no.
ਆ ਗਏ ਡਾਂਗਾਂ ਵਾਲੇ।
ਮਾਰ ਤੇ
ਮਾਰ ਤੇ ਸੀ ਓਏ।
ਹੋਰ।
ਆਖਿਆ ਸੀ ਬੰਦੇ ਆ ਗਏ ਨਾ, ਭੱਜ ਲੈ ਭੈਣ ਚੋਦ ਮੋਟਰ।
ਮਲੰਗ ਆ ਗਏ ਅਮਲੀਆ।
ਮਲੰਗ ਆ ਗਏ, ਕਿਹੜਾ ਮੋਟਰ ਸਟਾਰਟ ਕਰ।
ਸਟਾਰਟ ਕਰ ਜਲਦੀ, ਭੱਜ ਚੱਲੀਏ।
ਪੈਸੇ ਭਾਲਦਾ।
ਲੈ ਚਲਾ ਕੇ ਲੈ।
ਲੈ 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 ਜਾ। ਹੋਰ ਭੱਜ ਲੈ, ਭੱਜ ਲੈ ਭੈਣ ਚੋਦ। ਮੈਂ ਤੈਨੂੰ ਆਖਿਆ ਸੀ ਬੰਦੇ ਹੁਸ਼ਿਆਰ ਆ, ਬੰਦੇ ਹੁਸ਼ਿਆਰ ਆ।
ਬਹਿ ਜਾ, ਬਹਿ ਜਾ, ਬਹਿ ਜਾ।
ਬਹਿ ਜਾ। ਉਹ ਕਰ ਲੈ ਸਟਾਰਟ, ਕੌਣ ਹੈ? ਡਾਂਗਾਂ ਵਾਲੇ ਆ ਗਏ।